ਇਹ ਤਾਂ 1550 ਦੀ ਆ, ਇਹਨੂੰ 2000 ਦੀ ਲਾ ਦੇਣਾ, ਇਹਨੂੰ ਕਿਹੜਾ ਪਤਾ ਲੱਗਣਾ।
ਆ ਜਿਹੜੀ ਸਿਰ ਤੇ ਬੰਨੀ ਆ ਨਾ, ਇਹਦੇ ਪਿੱਛੇ ਕਈ ਜ਼ਿੰਮੇਵਾਰੀਆਂ ਨੇ। ਯਾਰ, ਮੈਨੂੰ ਨਾ ਹਰਾਮ ਦੀ ਕਮਾਈ ਨਹੀਂ ਚਾਹੀਦੀ, ਮੈਂ ਹੱਕ ਦੀ ਕਮਾਈ ਖਾ ਕੇ ਬਹੁਤ ਖੁਸ਼ ਹਾਂ।
हाँ जी, नमस्कार सर।
ਨਮਸਕਾਰ ਜੀ, ਹਾਂਜੀ।
सर, ये अपने टी शर्ट वगैरह दिखाना, ये पंजाबी कल्चर में जो है ना।
ਇਹ ਤੁਸੀਂ ਖਰੀਦਣੀ ਹੈ ਇਹ?
जी सर, मैं लेने आया हूँ।
ਇਹ ਤੁਹਾਨੂੰ ਪਤਾ ਇਹ ਕੀ ਚੀਜ਼ ਆ?
सर, आप बता दीजिए।
ਇਹ ਸਾਡੀ ਗੁਰਮੁਖੀ ਲਿਪੀ ਆ।
जी, बहुत बढ़िया।
ਜਿੱਦਾਂ ਤੁਹਾਡੀ ਹਿੰਦੀ ਆ ਨਾ, ਇਹ ਸਾਡੀ ਪੰਜਾਬੀ ਲਿਪੀ ਆ, ਮਾਂ ਬੋਲੀ ਆ ਸਾਡੀ।
जी, बहुत बढ़िया सर। और इसमें डिज़ाइन दिखाना।
ਹਾਂਜੀ, ਇੱਕ ਆਹ ਦੇਖੋ, ਆ ਪੁਰਾਣੇ ਪੰਜਾਬ ਵਾਲੀ।
जी,
ਸਾਡੇ ਕੋਲ ਜੋ ਵੀ ਹੈ ਕਲਚਰਲ ਆ ਸਾਰਾ ਕੁਝ।
मैंने आपका देखा ये, मतलब बहुत बढ़िया है ये कल्चर वगैरह। ये जो एक ये डिज़ाइन दिखाना, ये वाला क्या है ये?
ਆਹ ਵਾਲਾ?
गोल्डन में ये क्या है ये?
ਅੱਛਾ, ਉਹ ਉਹ ਛੱਡੋ, ये देखो, आपको समझ आ जाएगा क्या लिखा है ये।
जी। सर, आप बता दीजिए ये क्या लिखा है ये, मुझे नहीं पता, मुझे हिंदी आती है ना, आप बता दीजिए।
ਫਿਰ ਤੁਸੀਂ ਲੈ ਕੇ ਕੀ ਕਰਨਾ ਇਹ?
सर, मुझे शौक है इस चीज़ का, पंजाबी कल्चर जो है ना, इस चीज़ का मुझे बहुत शौक है।
ਆਹ ਦੇਖੋ, ਆ ਪੰਜਾਬ ਦਾ ਮੈਪ ਬਣਿਆ ਹੋਇਆ ਇੱਥੇ।
ये चीज़ मैं लाइक करता हूँ, ये वाला। हाँ, ये अच्छी है ये वाली। और भी डिज़ाइन दिखा दीजिए। ये चीज़ दिखाना, ये बढ़िया सर।
ਉਹ ਭਰਾਵਾ, ਪਤਾ ਵੀ ਹੈ ਕੀ ਹੈ ਇਹ?
सर, मैं ये चीज़ मुझे अच्छी लगी है, मैं लेके जाना चाहता हूँ। और मैं आया हूँ यूपी से, सहारनपुर से आया हूँ मैं।
ਉਹ ਤਾਂ ਚੱਲ ਠੀਕ ਆ।
मैं वहाँ पर सभी को बताना चाहता हूँ कि मुझे सरदार जी ने अटेंड किया और कितनी अच्छी चीज़ दी है मेरे को ये वाली।
ਉਹ ਤੁਹਾਨੂੰ ਸਮਝ ਤਾਂ ਆਣੀ ਨਹੀਂ ਹੈ ਲਿਖਿਆ ਕੀ ਹੋਇਆ।
सर, कोई बात नहीं, मैं समझ लूँगा इसको, ये आपकी आप टेंशन मत लो, ये मैं समझूंगा मैंने क्या लेके गया हूँ। और मैंने मुझे ये चीज़ अच्छी लगी ये वाली।
ਇੱਕ ਆ ਵੀ ਆ।
ये जी सर, ये चीज़, ये सर क्या है ये, मेरे को ये बताएंगे आप थोड़ा सा?
ਇਹ ਸਾਡਾ ਨਾ ਅਨਡਿਵਾਈਡਡ ਪੰਜਾਬ ਆ, ਜਿਹੜਾ ਪਹਿਲਾਂ ਹੁੰਦਾ ਸੀ ਨਾ, 47 ਤੋਂ ਪਹਿਲਾਂ ਦਾ ਪੰਜਾਬ ਆ, ਤੇ ਉਹਦੇ ਵਿੱਚ ਆ ਪੰਜ ਦਰਿਆ ਹੁੰਦੇ ਸੀ ਪਹਿਲਾਂ ਪੰਜਾਬ ਦੇ।
ठीक है, मैं ये चीज़ मेरे को अच्छी लगी है, मैं ये वहाँ पर लेके जाऊँगा। मैं यूपी से आया हूँ भैया, और मैं वहाँ पर जाके ये बताना चाहता हूँ सभी को कि यहाँ पर जो सरदार लोग हैं इस चीज़ को टी शर्ट में और स्वेट शर्ट में और सभी में प्रमोट कर रहे हैं ना ये। मेरे को ये भी आप पैक कर दीजिए, कितने का लगेगा ये वाला?
ਆ ਤੁਸੀਂ ਆਹ ਦੇਖੋ, ਉਦੋਂ ਤੱਕ ਮੈਂ ਦੇਖਦਾ।
ठीक है, ये पैक कर दो। हाँ।
ਇਹ ਤਾਂ 1550 ਦੀ ਆ, ਇਹਨੂੰ 2000 ਦੀ ਲਾ ਦੇਣਾ, ਇਹਨੂੰ ਕਿਹੜਾ ਪਤਾ ਲੱਗਣਾ। ਵੈਸੇ ਵੀ ਇਹਨਾਂ ਖਲਾਰਾ ਪਵਾਤਾ ਇਹਨੇ।
ਅੱਛਾ, ਆ 2000 ਕੀ ਆ?
दे दो, 2000 की है।
2000। ਹਾਂਜੀ,
और ये वाली
ਇਹ ਵੀ 2000 ਦੀ ਆ।
तो ये बढ़िया है वैसे, ये आप ना और कलर भी अच्छा है, ये दे दो, कोई बात नहीं, पैक कर दो इसको।
ਹਾਂ, ਆ ਲੈ ਜਾਓ।
और मैं सभी को बताऊंगा वहाँ पर जाके, ये सरदार लोगों ने जो चीज़ बनाई है ना, ये बढ़िया चीज़ है टी शर्टों में ना।
ਚੱਲ ਠੀਕ ਆ ਭਰਾਵਾ,
ये पैक कर दो ये वाला।
2000 ਹੋ ਗਏ ਤੁਹਾਡੇ।
ठीक है सर, ये लीजिए। ठीक है सर, thank you. मज़ा आ गया सर आपसे ना डीलिंग करके, बहुत अच्छे लगे आप, और ऊपर से आप सरदार हो, बहुत बढ़िया लगा मेरे को आप। Thank you so much.
ਠੀਕ ਹੈ, ਠੀਕ ਹੈ।
ठीक है जी।
2000 ਚ ਵੇਚਤੀ, ਅੱਜ ਤਾਂ ਦਿਹਾੜੀ ਪੈ ਗਈ 500 ਦੀ। ਵੀਰੇ ਨੂੰ ਦੱਸਦਾ, ਵੀਰੇ ਨੇ ਤਾਂ ਖੁਸ਼ ਹੋ ਜਾਣਾ। ਚਲੋ ਵੀਰੇ ਕੋਲ ਚੱਲਦੇ ਆ। ਆ ਲਓ ਵੀਰੇ 2000।
ਬਿੱਲ ਤਾਂ ਕਟਾਇਆ ਨਹੀਂ, ਕੀ ਵੇਚਿਆ?
ਉਹ ਵੀਰੇ ਆਹ ਹੁੱਡੀ ਲੈ ਕੇ ਗਿਆ ਉਹ ਪੰਜ ਦਰਿਆਵਾਂ ਵਾਲੀ।
ਪੰਜ ਦਰਿਆਵਾਂ ਦੀ ਹੁੱਡੀ ਤਾਂ 1550 ਦੀ ਆ।
ਹਾਂਜੀ, ਫਿਰ ਕੀ ਹੋ ਗਿਆ, 2000 ਮਿਲ ਗਿਆ ਆਪਾਂ ਨੂੰ।
ਯਾਰ ਇੱਕ ਤਾਂ ਤੂੰ ਬਿੱਲ ਨਹੀਂ ਦਿੱਤਾ, ਉੱਤੋਂ ਤੂੰ 2000 ਲੈ ਗਿਆ।
ਉਹ ਵੀਰੇ ਉਹਨੂੰ ਕਿਹੜਾ ਪਤਾ ਲੱਗਣਾ, ਯੂਪੀ ਤੋਂ ਆਇਆ ਸੀਗਾ ਯਾਰ। ਬਿੱਲ ਦੇ ਉਹਨੂੰ ਤਾਂ ਉਹਨੂੰ ਇੰਨੀ ਸਮਝ ਨਹੀਂ ਹੈਗੀ ਬਿੱਲ ਦੀ। ਤੁਸੀਂ ਫਿਕਰ ਨਾ ਕਰੋ, ਆ ਫੜੋ 500 ਰੁਪਈਆ ਐਕਸਟਰਾ।
ਲਾਡੀ, ਤੈਨੂੰ ਪਤਾ ਤੂੰ ਕਿੱਥੇ ਕੰਮ ਕਰ ਰਿਹਾ?
ਹਾਂਜੀ, ਜੇਪੀ ਸਟੋਰ ਤੇ।
ਜੇਪੀ ਪੰਜਾਬੀ ਤੇ। ਤੇ ਆਪਾਂ ਹਰ ਚੀਜ਼ ਦਾ ਬਿੱਲ ਕੱਟ ਕੇ ਦਿੰਦੇ ਆ, ਤਾਂ ਕਸਟਮਰ ਨੂੰ ਭੇਜਦੇ ਆ।
ਹਾਂਜੀ। ਉਹ ਵੀਰੇ ਬਾਹਰੋਂ ਆਇਆ ਹੋਇਆ ਬੰਦਾ, ਉਹਨੂੰ ਬਿੱਲ ਨਾਲ ਕੀ ਮਤਲਬ ਆ?
ਯਾਰ ਭਾਵੇਂ ਉਹ ਯੂਪੀ ਤੋਂ ਆਇਆ ਹੋਵੇ, ਭਾਵੇਂ ਉਹ ਬਿਹਾਰ ਤੋਂ ਆਇਆ ਹੋਵੇ। ਨਾਲੇ ਮੈਂ ਸੁਣ ਲਿਆ ਸੀ ਉਹ ਕੀ ਕਹਿ ਰਿਹਾ ਸੀ। ਕਹਿ ਰਿਹਾ ਸੀ ਨਾ ਤੁਸੀਂ ਕਲਚਰ ਨੂੰ ਪ੍ਰਮੋਟ ਕਰ ਰਹੇ ਹੋ, ਉੱਤੋਂ ਤੂੰ ਉਹਨੂੰ ਕਹਿ ਰਿਹਾ ਸੀਗਾ ਕਿ ਤੂੰ ਪੱਗ ਬੰਨੀ ਹੋਈ ਆ।
ਹਾਂਜੀ
ਤੈਨੂੰ ਪਤਾ ਆ ਤੇਰੀ ਹਰਕਤ ਕਰਕੇ ਸਾਰੀ ਕੌਮ ਬਦਨਾਮ ਹੋ ਜਾਣੀ ਆ ਜੇ ਉਹਨੂੰ ਪਤਾ ਲੱਗ ਗਿਆ। ਨਾਲੇ ਆਪਾਂ ਸਾਰੇ ਮਾਰਜਨ ਸੈੱਟ ਕੀਤੇ ਹੋਏ ਨਾ, ਤੈਨੂੰ ਤੇਰੀ ਤਨਖਾਹ ਮਿਲਦੀ ਆ ਨਾ, ਫਿਰ ਤੂੰ ਕਿਉਂ ਹਰਕਤ ਕੀਤੀ ਇਹ ਵਾਲੀ?
ਹਾਂਜੀ।
ਤੇਰੀ ਇੱਕ ਹਰਕਤ ਕਰਕੇ ਤੇ ਸਾਰੀ ਕੌਮ ਬਦਨਾਮ ਹੋ ਜਾਣੀ ਆ, ਆਪਣੀ ਕਮਿਊਨਿਟੀ ਤੇ ਦਾਗ ਲੱਗ ਜਾਣਾ। ਬੇਵਕੂਫਾਂ ਵਾਲੀ ਹਰਕਤਾਂ ਨਾ ਕਰਿਆ ਕਰੋ ਯਾਰ। 450 ਪਿੱਛੇ ਤੂੰ ਇਮਾਨ ਵੇਚਤਾ ਆਪਣਾ। ਆ ਜਿਹੜੀ ਸਿਰ ਤੇ ਬੰਨੀ ਆ ਨਾ, ਇਹਦੇ ਪਿੱਛੇ ਕਈ ਜ਼ਿੰਮੇਵਾਰੀਆਂ ਨੇ। ਨਾਲੇ ਆਪ ਬਦਨਾਮ ਹੋ ਰਿਹਾ, ਨਾਲੇ ਕੌਮ ਬਦਨਾਮ ਕਰ ਰਿਹਾ, ਨਾਲੇ ਆਪਣਾ ਸ਼ੋਰੂਮ। ਕੀ 450 ਨਾਲ ਮਹਿਲ ਪੈ ਜਾਣਾ ਤੇਰਾ?
ਮੈਨੂੰ ਲੱਗਿਆ ਵੀਰੇ ਤੁਸੀਂ ਖੁਸ਼ ਹੋਵੋਗੇ।
ਯਾਰ ਮੈਨੂੰ ਨਾ ਹਰਾਮ ਦੀ ਕਮਾਈ ਨਹੀਂ ਚਾਹੀਦੀ, ਮੈਂ ਹੱਕ ਦੀ ਕਮਾਈ ਖਾ ਕੇ ਬਹੁਤ ਖੁਸ਼ ਹਾਂ। ਨਾਲੇ ਅੱਜ ਤੋਂ ਬਾਅਦ ਕੋਈ ਵੀ ਕਸਟਮਰ ਆਊਗਾ ਨਾ, ਪਹਿਲਾਂ ਬਿੱਲ ਕਟਾਣਾ, ਉਸ ਤੋਂ ਬਾਅਦ ਪੇਮੈਂਟ ਫੜਨੀ ਆ ਉਤੋਂ।
ਠੀਕ ਹੈ ਵੀਰੇ, ਪਰ ਵੀਰੇ ਹੁਣ ਉਹ ਤਾਂ ਚਲਾ ਗਿਆ ਹੁਣ।
ਠੀਕ ਹੈ? ਬਾਹਲਾ ਦੂਰ ਨਹੀਂ ਗਿਆ ਹੋਣਾ। ਜੇ ਤੇਰਾ ਇਮਾਨ ਜਾਗਦਾ ਨਾ, ਪਹਿਲਾਂ ਜਾ ਕੇ ਉਹਦੇ ਪੈਸੇ ਵਾਪਸ ਕਰ ਤੇ ਨਾਲੇ ਉਹਦੀ ਹੁੱਡੀ ਦਾ ਬਿੱਲ ਕੱਟ ਕੇ ਦੇ।
ਠੀਕ ਹੈ ਵੀਰੇ।
ਜਾ ਲੱਭ ਕੇ ਲਿਆ ਕਿੱਥੇ ਨੇ ਭਾਜੀ ਉਹ,
ਤੇ ਪੈਸੇ ਵੀਰੇ?
ਜਾ ਲੈ ਕੇ ਜਾ ਨਾਲ ਉਹਨੂੰ।
भैया,
हाँ जी भैया, क्या हो गया?
एक मिनट स्टोर आओगे आप?
क्या हो गया सरदार जी?
और थोड़ी सी मिस्टेक हो गई थी, प्लीज़ आप स्टोर पे आ जाओ, भैया बुला रहे हैं आपको।
चलो चलते हैं, चलो।
हाँ जी आ जाओ।
जी नमस्ते भैया, क्या हो गया, आपने दोबारा मेरे को बुलाया,
नमस्ते भैया। सर छोटा सा काम था, ये आप दिखाइए प्लीज़।
क्या हो गया? जी
ये आप यहीं से लेके गए हो ना?
आप इस, हाँ यहीं से लड़के से।
हाँ जी हाँ जी। टैग कितना था?
ਉੱਥੇ ਪਿਆ।
जा लेके आ। सर आपने कितने पैसे दिए थे?
मैंने सर 2000 रुपये दिया था भैया को।
2000।
जी।
ਐਕਚੁਅਲੀ ਪਤਾ ਕੀ ਹੋਇਆ ਜੀ, ਇਹ ਨਾ ਪੀਸ ਦੋਨੇ ਇਕੱਠੇ ਪਏ ਸੀ, ਉਹ ਜਿਹੜਾ ਜਿੱਪ ਵਾਲਾ ਨਾ ਉਹ 2000 ਰੁਪਏ ਦਾ ਹੈ।
ओके ओके
ਉਹ ਗਲਤੀ ਨਾਲ ਤੁਹਾਡੇ ਤੋਂ ਪੈਸੇ ਜ਼ਿਆਦਾ ਲੈ ਲਏ ਸੀਗੇ।
ओके
ਆਹ ਤੁਹਾਡਾ ਬਿੱਲ ਹੈ ਜੀ 1550 ਦਾ, ਤੇ ਇਹਦੇ ਵਿੱਚ ਪਾ ਦੇਣਾ, ਤੇ ਬਾਕੀ ਮੈਂ ਤੁਹਾਨੂੰ ਪੈਸੇ ਦਿੰਦਾ ਜੀ।
जी।
ਉਹ ਗਲਤੀ ਨਾਲ ਨਾ ਤੁਹਾਡੇ ਤੋਂ ਜ਼ਿਆਦਾ ਪੈਸੇ ਲੈ ਲਏ ਸੀਗੇ।
अच्छा, अब ये मैं ले लूँ अब मैं?
हाँ जी ये ले लो, और ये आपका बकाया सर 450 रुपये।
जी जी, thank you, thank you sir. जो मैंने सुना था ना वो आज मैंने देख भी लिया। मैंने आपके सरदारों के बारे में बहुत अच्छे अच्छे सुना था मैंने, मुझे बहुत बढ़िया लगा।
क्या सर? शुक्रिया जी, आप हमारे स्टोर पे आए।
मैं और सभी को बताऊंगा वहाँ पर जाके कि मुझे बहुत अच्छा डील किया।
Thank you sir, thank you, thank you.
ji ठीक है सर, अब thank you sir, thank you.
और सर चाय पानी पियोगे? Okay sir, thank you. Ladi ਅੱਜ ਤਾਂ ਗਲਤੀ ਹੋ ਗਈ, ਅੱਗੇ ਤੋਂ ਇਹੋ ਜਿਹੀ ਗਲਤੀ ਨਹੀਂ ਹੋਣੀ ਚਾਹੀਦੀ, ਸਮਝ ਗਿਆ?
ਹਾਂਜੀ ਵੀਰੇ।
ਪਤਾ ਬੰਦਾ ਕੀ ਕਹਿ ਕੇ ਗਿਆ? ਕਿ ਮੈਂ ਦਿਲੋਂ ਖੁਸ਼ ਹਾਂ ਕਿ ਤੁਸੀਂ ਆਪਣੇ ਕਲਚਰ ਨੂੰ ਪ੍ਰਮੋਟ ਕਰ ਰਹੇ ਹੋ, ਤੇ ਮੈਂ ਸਾਰਿਆਂ ਨੂੰ ਜਾ ਕੇ ਦੱਸੂੰਗਾ ਕਿ ਪੰਜਾਬੀ ਲੋਕ ਇਮਾਨਦਾਰ ਹੁੰਦੇ ਆ। ਆਹੀ ਜਿਹੜੀ ਟੈਗਲਾਈਨ ਆ ਨਾ, ਇੱਦਾਂ ਹੀ ਬਣੀ ਰਵੇ। ਆਪਣੇ ਗੁਰੂਆਂ ਪੀਰਾਂ ਨੇ ਨਾ ਆਪਣੀਆਂ ਸ਼ਹਾਦਤਾਂ ਦੇ ਕੇ ਆਪਾਂ ਨੂੰ ਆਹ ਪੱਗ ਦਿੱਤੀ ਆ, ਇਹਦੀ ਲਾਜ ਰੱਖਣੀ ਆਪਾਂ, ਬੱਚੇ ਆ ਨਾ ਆਪਾਂ ਉਹਨਾਂ ਦੇ।
ਹਾਂਜੀ ਵੀਰੇ।
ਫਿਰ ਤੈਨੂੰ ਸਮਝਾਉਣ ਦੀ ਲੋੜ ਕਿਉਂ ਪੈ ਰਹੀ ਆ?
ਵੀਰੇ ਗਲਤੀ ਹੋ ਗਈ ਮੇਰੇ ਤੋਂ।
ਵੀਰੇ ਗਲਤੀ ਦੀ ਮੁਆਫੀ ਮਿਲ ਸਕਦੀ ਆ, ਪਰ ਜਿਹੜੀ ਚਲਾਕੀ ਕੀਤੀ ਨਾ ਉਹਦੀ ਹਮੇਸ਼ਾ ਸਜ਼ਾ ਮਿਲਦੀ ਆ।
ਵੀਰੇ ਮੈਂ ਭਰੋਸਾ ਦਵਾਨਾ, ਅੱਗੇ ਤੋਂ ਮੈਂ ਇੱਦਾਂ ਨਹੀਂ ਕਰਦਾ।
ਆਪਣੀ ਇੱਜ਼ਤ ਆਪਣੇ ਹੱਥ ਹੁੰਦੀ ਆ, ਤੇ ਆਪਾਂ ਉਹ ਮੇਨਟੇਨ ਕਰਕੇ ਰੱਖਣੀ ਆ, ਠੀਕ ਆ?
ਹਾਂਜੀ ਵੀਰੇ।
ਕੋਈ ਆਪਣਾ ਬੰਦਾ ਹੋਵੇ ਤਾਂ ਵੀ ਨਹੀਂ ਕਰਨੀ ਚਾਹੀਦੀ। ਇਹ ਤਾਂ ਫੇਰ ਪ੍ਰਵਾਸੀ ਸੀਗਾ, ਇਹਨੇ ਜਾ ਕੇ ਕਹਿਣਾ ਸੀ ਸਾਰੇ ਸਰਦਾਰ ਇਹੋ ਜਿਹੇ ਹੁੰਦੇ ਆ। ਇੱਕ ਬੰਦੇ ਦੀ ਗਲਤੀ ਸਾਰਿਆਂ ਨੂੰ ਭਾਰੀ ਪੈ ਜਾਣੀ ਸੀ, ਸਮਝ ਗਿਆ? ਹੁਣ ਉਹ ਕਿੰਨਾ ਖੁਸ਼ ਹੋ ਕੇ ਗਿਆ। ਆਪਾਂ ਆਪਣੀ ਗਲਤੀ ਮੰਨੀ ਨਾ ਕਿ ਭਾਈ ਸਾਡੇ ਤੋਂ ਗਲਤੀ ਨਾਲ ਟੈਗ ਲੱਗ ਗਿਆ ਸੀ, ਆਪਾਂ ਨੂੰ ਪੈਸੇ ਵਾਪਸ ਦਿੱਤੇ, ਸਾਰੀ ਉਮਰ ਯਾਦ ਰੱਖੂਗਾ।
ਹਾਂਜੀ ਵੀਰੇ।
ਅੱਗੇ ਤੋਂ ਗਲਤੀ ਨਾ ਹੋਵੇ ਤੇ ਨਾ ਮੈਨੂੰ ਕਹਿਣ ਦਾ ਮੌਕਾ ਦੇਵੇ।
ਨਹੀਂ ਵੀਰੇ, ਮੌਕਾ ਨਹੀਂ ਦਿੰਦਾ ਅੱਗੇ ਤੋਂ।
ਬੇਈਮਾਨੀ ਨਾਲ ਕੀਤੀ ਹੋਈ ਕਮਾਈ ਜ਼ਿਆਦਾ ਦੇਰ ਨਹੀਂ ਟਿਕਦੀ, ਪਰ ਕਮਾਈ ਹੋਈ ਇੱਜ਼ਤ ਤੇ ਮਾਣ ਤੁਹਾਡੇ ਸਾਰੀ ਉਮਰ ਕੰਮ ਆਉਂਦਾ। ਤੁਹਾਡੇ ਨਾਲ ਤੁਹਾਡੀ ਕਮਿਊਨਿਟੀ ਦੀਆਂ ਕਈ ਜ਼ਿੰਮੇਵਾਰੀਆਂ ਜੁੜੀਆਂ ਹੁੰਦੀਆਂ ਨੇ। ਇਸ ਕਰਕੇ ਕੋਸ਼ਿਸ਼ ਕਰਿਆ ਕਰੋ, ਹੱਕ ਸੱਚ ਦੀ ਕਮਾਈ ਕਰਿਆ ਕਰੋ।